ਰੈਡੀ। ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ ਸਨ। ਸਹਿਜਪ੍ਰੀਤ ਆਪਣੇ ਨਾਨਕੇ ਪਿੰਡ ਚਮੇਲੀ ਆਇਆ ਹੋਇਆ ਸੀ। ਹਰ ਵਾਰੀ ਗਰਮੀਆਂ ਦੀਆਂ ਛੁੱਟੀਆਂ ਵਿੱਚ ਉਹ 10-15 ਦਿਨਾਂ ਵਾਸਤੇ ਆਪਣੇ ਸ਼ਹਿਰ ਤੋਂ ਆਪਣੇ ਨਾਨਕੇ ਪਿੰਡ ਆ ਕੇ ਖੁੱਲ੍ਹੇ ਮਾਹੌਲ ਵਿੱਚ ਹੱਸਦਾ-ਖੇਡਦਾ ਹੋਇਆ ਆਪਣੇ ਹਾਣੀਆਂ ਨਾਲ ਯਾਰੀ-ਦੋਸਤੀ ਵੀ ਪਾ ਕੇ ਜਾਂਦਾ ਸੀ ਅਤੇ ਅਗਲੇ ਸਾਲ ਫਿਰ ਆਉਣ ਦਾ ਵਾਅਦਾ ਕਰਕੇ ਜਾਂਦਾ ਸੀ। ਇਸ ਵਾਰੀ ਛੇਵੀਂ ਜਮਾਤ ਵਿੱਚ ਹੋਣ ਕਰਕੇ ਉਹ ਆਪਣੀਆਂ ਕਿਤਾਬਾਂ-ਕਾਪੀਆਂ ਵੀ ਨਾਲ ਲੈ ਕੇ ਆਇਆ ਸੀ। ਜੇ ਉੱਥੇ ਜਾ ਕੇ ਪੜ੍ਹਾਈ ਵੀ ਕਰੇਂਗਾ ਤਾਂ ਅਗਲੀ ਵਾਰੀ ਤੈਨੂੰ ਜਾਣ ਦਿੱਤਾ ਜਾਵੇਗਾ, ਨਹੀਂ ਤਾਂ ਤੈਨੂੰ ਸ਼ਹਿਰ ਰਹਿ ਕੇ ਹੀ ਛੁੱਟੀਆਂ ਵਿੱਚ ਆਪਣੀ ਪੜ੍ਹਾਈ ਕਰਨੀ ਪਵੇਗੀ। ਉਸ ਦੀ ਮੰਮੀ ਨੇ ਤਾਕੀਦ ਕਰਕੇ ਉਸ ਨੂੰ ਪਿੰਡ ਭੇਜਿਆ ਸੀ। ਮੰਮੀ, ਮੈਂ ਸਵੇਰੇ ਅਤੇ ਰਾਤ ਨੂੰ ਜ਼ਰੂਰ ਪੜ੍ਹਾਈ ਕਰਿਆ ਕਰਾਂਗਾ। ਭਾਵੇਂ ਨਾਨੀ ਨੂੰ ਫ਼ੋਨ ਕਰਕੇ ਪੁੱਛ ਲਿਆ ਕਰੋ। ਉਸ ਨੇ ਮੰਮੀ ਨੂੰ ਵਚਨ ਦਿੱਤਾ ਸੀ। ਸਹਿਜਪ੍ਰੀਤ ਵੀ ਆਪਣਾ ਵਾਅਦਾ ਯਾਦ ਰੱਖਦਾ ਹੋਇਆ ਸਵੇਰੇ ਘੰਟਾ ਦੋ ਘੰਟੇ ਪੜ੍ਹਦਾ ਅਤੇ ਰਾਤ ਨੂੰ ਪੈਣ ਤੋਂ ਪਹਿਲਾਂ ਫਿਰ ਘੰਟਾ ਦੋ ਘੰਟੇ ਪੜ੍ਹਾਈ ਕਰਦਾ ਸੀ। ਕਈ ਵਾਰੀ ਤਾਂ ਉਹ ਦਿਨੇ ਵੀ ਦੁਪਹਿਰ ਵੇਲੇ ਆਰਾਮ ਕਰਨ ਤੋਂ ਪਹਿਲਾਂ ਆਪਣੀ ਪੜ੍ਹਾਈ ਕਰ ਲੈਂਦਾ ਸੀ। ਇੱਥੇ ਚੰਨਾ, ਪੀਤਾ ਅਤੇ ਗੁਰੀ ਉਸ ਦੇ ਗੂੜ੍ਹੇ ਦੋਸਤ ਬਣ ਗਏ ਸਨ। ਉਹ ਵੀ ਛੁੱਟੀਆਂ ਵਿੱਚ ਸਹਿਜਪ੍ਰੀਤ ਦੇ ਸ਼ਹਿਰੋਂ ਆਉਣ ਦੀ ਉਡੀਕ ਕਰਦੇ ਸਨ। ਚੰਨਾ ਉਸ ਦੇ ਮਾਮੇ ਦੇ ਗੁਆਂਢੀਆਂ ਦਾ ਮੁੰਡਾ ਸੀ, ਜਦੋਂ ਕਿ ਪੀਤੇ ਅਤੇ ਗੁਰੀ ਦੇ ਘਰ ਉਸੇ ਗਲੀ ਵਿੱਚ ਦੋ-ਤਿੰਨ ਮਕਾਨ ਛੱਡ ਕੇ ਸਨ। ਪਿਛਲੇ ਸਾਲ ਵੀ ਗਰਮੀ ਦੀਆਂ ਛੁੱਟੀਆਂ ਵਿੱਚ ਰਲ ਕੇ ਇੱਕੋ ਘਰ ਘਰ ਹੀ ਖੇਡਦੇ ਰਹੇ ਸਨ ਅਤੇ ਇਸ ਵਾਰੀ ਵੀ ਉਹਨਾਂ ਨੇ ਇਵੇਂ ਕਰਨਾ ਹੀ ਸ਼ੁਰੂ ਕਰ ਦਿੱਤਾ ਸੀ ਡੰਡੀ। ਬੜਾ ਸਮਾਂ ਉਹ ਦਿਨੇ ਖੇਡਦੇ ਰਹਿੰਦੇ ਡੰਡੀ। ਕਈ ਵਾਰੀ ਤਾਂ ਉਹ ਰੋਟੀ ਵੀ ਇੱਕ ਘਰ ਵਿੱਚ ਹੀ ਖਾ ਲੈਂਦੇ ਸਨ ਡੰਡੀ। ਬੱਸ ਦੁਪਹਿਰ ਨੂੰ ਕੁਝ ਸਮੇਂ ਵਾਸਤੇ ਆਰਾਮ ਕਰਨ ਲਈ ਆਪਣੇ-ਆਪਣੇ ਘਰਾਂ ਨੂੰ ਜਾਂਦੇ ਸਨ ਡੰਡੀ। ਸਹਿਜਪ੍ਰੀਤ ਦੇ ਮੰਮੀ-ਡੈਡੀ ਦੋਵੇਂ ਨੌਕਰੀ ਕਰਦੇ ਸਨ ਡੰਡੀ। ਉਸ ਦੇ ਡੈਡੀ ਦਫ਼ਤਰ ਵਿੱਚ ਨੌਕਰੀ ਕਰਦੇ ਸਨ, ਜਦੋਂ ਕਿ ਮੰਮੀ ਸਕੂਲ ਵਿੱਚ ਅਧਿਆਪਕ ਸਨ ਡੰਡੀ। ਸਕੂਲੋਂ ਆ ਕੇ ਸਹਿਜਪ੍ਰੀਤ ਆਪ ਹੀ ਘਰ ਦਾ ਦਰਵਾਜ਼ਾ ਖੋਲ੍ਹਦਾ ਅਤੇ ਬੈਗ ਰੱਖ ਕੇ ਪਾਣੀ-ਧਾਣੀ ਪੀਂਦਾ ਸੀ ਡੰਡੀ। ਉਹ ਆਪਣੇ ਡੈਡੀ ਦਾ ਕੰਪਿਊਟਰ ਖੋਲ੍ਹਣਾ ਅਤੇ ਬੰਦ ਕਰਨਾ ਵੀ ਸਿੱਖ ਗਿਆ ਸੀ ਅਤੇ ਥੋੜ੍ਹਾ-ਬਹੁਤਾ ਚਲਾ ਵੀ ਲੈਂਦਾ ਸੀ ਡੰਡੀ। ਉਸ ਦੇ ਜਮਾਤੀ ਖੁਸ਼ਕੀਰਤ ਨੇ ਉਸ ਨੂੰ ਕੰਪਿਊਟਰ ਦੀਆਂ ਕੁਝ ਖੇਡਾਂ ਵੀ ਦੱਸੀਆਂ ਸਨ ਡੰਡੀ। ਸਕੂਲ ਵਿੱਚ ਕੰਪਿਊਟਰ ਵਿਸ਼ੇ ਦੀ ਪੜ੍ਹਾਈ ਵੀ ਕਰਵਾਈ ਜਾਂਦੀ ਸੀ ਅਤੇ ਉਸ ਨੇ ਕੁਝ ਗੇਮਾਂ ਡਾਊਨਲੋਡ ਕਰਨੀਆਂ ਵੀ ਸਿੱਖ ਲਈਆਂ ਸਨ, ਪਰੰਤੂ ਗੇਮਾਂ ਅਜੇ ਉਸ ਨੂੰ ਖੇਡਣੀਆਂ ਨਹੀਂ ਆਉਂਦੀਆਂ ਸਨ ਡੰਡੀ। ਛੁੱਟੀਆਂ ਦੇ ਪਹਿਲੇ ਦਿਨਾਂ ਵਿੱਚ ਉਸ ਨੇ ਆਪਣੇ ਨਾਨਕੇ ਪਿੰਡ ਦੇ ਦੋਸਤਾਂ ਨੂੰ।